ਜੀ ਭਾਜੀ, ਨਗਰ ਪੰਚਾਇਤ ਰਾਜਾਸਾਂਸੀ ਤੋਂ ਤੁਸੀਂ ਦੋ ਜੀ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ ਆ, ਕੀ ਕਹਿਣਾ ਚਾਹੋਗੇ?
ਪਾਰਟੀ ਨੇ ਪੰਜਾਬ ਦੇ ਵਿੱਚ ਪਹਿਲੀ ਦਫਾ ਇਕੱਲਿਆਂ ਸਾਰੀਆਂ ਨਗਰ ਪੰਚਾਇਤਾਂ ਤੇ ਕਾਰਪੋਰੇਸ਼ਨਾਂ ਜਿਹੜੀਆਂ ਲੜੀਆਂ ਨੇ, ਛਿਆਲੀ ਦੀਆਂ ਛਿਆਲੀ, ਇਹ ਪਾਰਟੀ ਦਾ ਇੱਕ ਬਹੁਤ ਵੱਡਾ ਇਸ ਚੀਜ਼ ਨਾਲ ਬਲ ਮਿਲੂਗਾ ਪਾਰਟੀ ਨੂੰ। ਤੇ ਪਾਰਟੀ ਦੀ ਰਹਿਨਮਾਈ ਥੱਲੇ, ਸਰਦਾਰ ਮੁਖਵਿੰਦਰ ਸਿੰਘ ਮਾਹਲ ਜੀ ਦੀ ਰਹਿਨਮਾਈ ਥੱਲੇ ਜਿਹੜਾ ਵਾ ਰਾਜਾਸਾਂਸੀ ਦੇ ਵਿੱਚ ਜਿਹੜੀ ਚੋਣ ਲੜੀ ਆ, ਉਹ ਇੱਕ ਨੰਬਰ ਤੇ ਜਿਹੜੀਆਂ ਵੋਟਾਂ ਨੇ ਉਹ ਹੈਗੀਆਂ ਵਾ, ਵੋਟਾਂ ਦੇ ਹਿਸਾਬ ਨਾਲ ਵੀ, ਸੀਟਾਂ ਦੇ ਹਿਸਾਬ ਨਾਲ ਤੇ ਹੈਗੀ ਆ, ਵੋਟਾਂ ਦੇ ਹਿਸਾਬ ਨਾਲ ਵੀ ਇੱਕ ਨੰਬਰ ਤੇ ਜਿਹੜੀ ਆ ਉਹ ਆਮ ਆਦਮੀ ਪਾਰਟੀ ਆਈ ਆ, ਕਿਉਂਕਿ ਉਹ ਰੂਲਿੰਗ ਪਾਰਟੀ ਆ। ਪਰ ਦੋ ਨੰਬਰ ਤੇ ਜਿਹੜੀ VOTING ਆ ਉਹ ਬੀਜੇਪੀ ਦੀ ਆਈ ਆ, ਤਿੰਨ ਨੰਬਰ ਤੇ ਕਾਂਗਰਸ ਆ ਤੇ ਚਾਰ ਨੰਬਰ ਤੇ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ। ਸੋ ਆਉਣ ਵਾਲਾ ਸਮਾਂ ਜਿਹੜਾ ਵਾ, ਇਹ ਭਵਿੱਖ ਜਿਹੜਾ ਰਾਜਾਸਾਂਸੀ ਨੇ ਕਲੀਅਰ ਕੀਤਾ। ਵੇਖੋ, ਰੂਲਿੰਗ ਪਾਰਟੀ ਤੇ ਜਿੱਤਦੀ ਹੁੰਦੀ ਹੈ ਤੇ ਕੁਦਰਤੀ ਗੱਲ ਆ, ਹੁੱਕ ਐਂਡ ਕਰੁੱਕ ਵਾਲੀ ਗੱਲ ਹੁੰਦੀ ਹੈ ਜੀ। ਪਰ ਇਹ ਆ ਵੀ ਜਿਹੜਾ ਦੋ ਸੀਟਾਂ ਦਿੱਤੀਆਂ ਵਾ ਤੇ ਇੱਕ ਸੀਟ ਜਿਹੜੀ ਆ ਉਹ ਸਤਾਰਾਂ ਨਾਲ ਹਾਰੀ ਆ, ਇੱਕ ਤੇਰਾਂ ਨਾਲ ਹਾਰੀ ਆ, ਕੋਈ ਅੱਠਾਂ ਨਾਲ ਹਾਰੀ ਆ, ਇਹ ਕੋਈ ਬਹੁਤ ਵੱਡੀ ਹਾਰ ਨਹੀਂ ਗੀ, ਕਾਂਟੇ ਦੀ ਟੱਕਰ ਹੋਈ ਆ। ਤੇ ਮੈਂ ਲੋਕਾਂ ਦਾ, ਵੋਟਰਾਂ ਦਾ, ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦੀ ਆ। ਅਸੀਂ ਸਾਰੇ ਰਾਜਾਸਾਂਸੀ ਦੇ ਦੇਣਦਾਰ ਆ ਤੇ ਪਾਰਟੀ ਦੇ ਵਫਾਦਾਰ ਸਿਪਾਹੀ ਜਿਹੜੇ ਆ, ਉਹਨਾਂ ਨੇ ਪੂਰੀ ਜਦੋਜਹਿਦ ਕਰਕੇ ਇਹ ਇਲੈਕਸ਼ਨ ਲੜੀ ਆ। ਔਰ ਰੱਬ ਕਰੇ ਆਉਣ ਵਾਲੇ ਸਤਾਈ ਦੇ ਵਿੱਚ, ਇਹ ਸਤਾਈ ਦਾ ਮੁੱਢ ਬੰਨਿਆ ਵਾ ਜਿਹੜੀ ਹੁਣ ਇਲੈਕਸ਼ਨ ਹੋਈ ਆ, ਸੋ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਵਾ ਇਹ ਸਾਰੇ ਵਰਕਰ ਠੋਕ ਕੇ ਫਤਵਾ ਦੇਣਗੇ। ਤੇ ਸੋ ਬੜੀ ਉਮੀਦ ਆ ਉਸ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਵੀ ਜਿਹੜੀ ਆ ਸਤਾਈ ਦੇ ਵਿੱਚ ਬੀਜੇਪੀ ਸਰਕਾਰ ਬਣੂਗੀ। ਸੋ ਬਹੁਤ ਬਹੁਤ ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਧੰਨਵਾਦ। ਇਹਨਾਂ ਦੀ ਕਿਰਪਾ ਕਰਕੇ ਹੀ, ਪਬਲਿਕ ਦੀ ਕਿਰਪਾ ਕਰਕੇ ਹੀ ਜਿਹੜੀ ਆ ਉਹ ਇਹ ਸੀਟਾਂ ਦੋ ਵੀ ਜਿਹੜੀਆਂ ਜਿੱਤੀਆਂ ਵਾ, ਇਹ ਇਹਨਾਂ ਦੀ ਕਿਰਪਾ ਕਰਕੇ, ਕਿਉਂਕਿ ਵੋਟਾਂ ਇਹਨਾਂ ਦੀਆਂ ਨੇ। ਪਰ ਇਹ ਲੋਕ ਬੀਜੇਪੀ ਨੂੰ ਪਸੰਦ ਕਰਦੇ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਵੇਖੋ, ਸਰਕਾਰਾਂ ਜਿਹੜੀਆਂ ਉਹ ਸਾਰੇ ਕੰਮ ਕਰਦੀਆਂ ਵਾ, ਧੱਕਾ ਵੀ ਕਰਦੀਆਂ, ਆਪਣੀ ਮਰਜ਼ੀ ਨਾਲ ਲਿਸਟਾਂ ਦੇ ਵਿੱਚੋਂ ਕੋਈ ਵੋਟਾਂ ਕੱਟਦੀਆਂ, ਕਈ ਕੁਝ ਹੋਇਆ, ਪਰ ਉਹਦੇ ਕਰਕੇ ਜਿਹੜਾ ਕੋਈ ਫਰਕ ਨਹੀਂ ਪਿਆ। ਆਉਣ ਵਾਲਾ ਸਮਾਂ ਜਿਹੜਾ ਵਾ, ਭਵਿੱਖ ਨੀਂਹ ਬੱਝ ਗਈ ਆ, ਇਹ ਪਤਾ ਲੱਗ ਗਿਆ ਵੀ ਆਉਣ ਵਾਲਾ ਸਮਾਂ ਬੀਜੇਪੀ ਦਾ ਵਾ। ਸੋ ਬਹੁਤ ਬਹੁਤ ਸਾਰੇ ਵੋਟਰਾਂ ਦਾ, ਰਾਜਾਸਾਂਸੀ ਦੇ ਵਰਕਰਾਂ ਦਾ ਤੇ ਸਪੋਰਟਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਪਾਰਟੀ ਦਾ ਵੀ ਧੰਨਵਾਦ।